ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਖੀ 14ਵੀਂ। ਸ਼੍ਰੀ ਗੁਰੂ ਕਲਗੀਧਰ ਦੀਨ ਦਿਆਲ ਨੈਣਾ ਦੇਵੀ ਬੜੇ ਆਨੰਦ ਮੇਂ ਬੈਠੇ ਰਹੇ ਤੇ ਪਹਾੜ ਕੀਆਂ ਸੰਗਤਾਂ ਤੇ ਦੁਆਰੇ ਕੇ ਪ੍ਰੇਮੀ ਨੇਮੀ ਸਿੱਖ ਸੰਗਤ ਭਗਤ ਆਦਿਕ ਸਮੂਹ ਸੰਗਤਾਂ ਬਹੁਤ ਹੀ ਆਣ ਇਕੱਤਰ ਹੋਈਆਂ। ਇੱਕ ਸਿੱਖ ਨੇ ਹੱਥ ਜੋੜ ਅਰਦਾਸ ਕਰੀ, ਮਹਾਰਾਜ, ਅਸੀਂ ਗ੍ਰਸਤੀ ਲੋਕ ਹਾਂ, ਫਸੇ ਹੋਏ ਚਿੱਕੜ ਆਦਿ ਮੇਂ, ਜ਼ਮੀਨ, ਖੇਤ, ਬਾਲ ਬੱਚੇ, ਰੋਗ ਸੋਗ, ਅਨੇਕ ਤਰ੍ਹਾਂ ਸੇ ਘਰੋਂ ਕੀ ਚਿੰਤਾ ਮੇਂ ਸਾਡਾ ਜੀਵਨ ਨਸ਼ਟ ਹੋ ਰਿਹਾ ਹੈ। ਤੁਸੀਂ ਸੱਚਾ ਗੁਰੂ ਮਿਲਿਆ ਹੈ, ਦਇਆ ਕਰਕੇ ਜਗਤ ਦੀ ਅੱਗ ਥੀਂ ਰੱਖ ਲੈ ਅਰ ਜੋ ਕਹੋ ਅਸੀਂ ਕਰੀਏ। ਗਰੀਬ ਸਿੱਖ ਦੀ ਬੇਨਤੀ ਸੁਣਕਰ ਗੁਰੂ ਜੀ ਦਇਆਲ ਹੋ ਕੇ ਬਚਨ ਕੀਆ, ਦੋਹਰਾ। ਸੁਣੋ ਖਾਲਸਾ ਪੰਥ ਜੀ, ਤਹ ਚਿੰਤਾ ਨਾਹੀ ਕੋਏ, ਮਨ ਬਚਨ ਕਰਮ ਕਰ ਹਿਰਦੇ ਮੇਂ ਭਗਤ ਗੁਰੂ ਕੀ ਹੋਏ। ਜੋ ਤੁਮਰੇ ਹਿਤ ਕਰਮ ਹੈ ਕਹੋ ਸੁਣੋ ਚਿਤ ਲਾਏ, ਅਗਲਾ ਕਰਮ ਸੋ ਭਰਮ ਜਗ ਦਿਲ ਤੇ ਦਿਓ ਹਟਾਏ। ਹੇ ਸਿੱਖੋ, ਵਾਹਿਗੁਰੂ ਕਾ ਆਸਰਾ ਕਰੋ। ਜਿਸ ਵੇਲੇ ਤੁਹਾਡੇ ਘਰ ਲੜਕਾ ਪੈਦਾ ਹੋਵੇ, ਅਵੱਲ ਤੋਂ ਦਾਈ ਹਿੰਦੁਣੀ ਹੋਵੇ, ਕਿਉਂ ਜੋ ਮਲੇਛ ਦਾ ਤੁਰਕ ਦਾ ਮੱਥੇ ਲੱਗਣਾ ਧਰਮ ਨਹੀਂ, ਉਸ ਨੂੰ ਮਾਂ ਦਾ ਦੁੱਧ ਤਦੇ ਦੇਵਣਾ ਪਹਿਲੇ ਗ੍ਰੰਥੀ ਪਾਸੋਂ ਭੋਗ ਦੀ ਆਵਾਜ਼ ਲੈ ਕੇ, ਅਰਦਾਸ ਕਰਾ ਕੇ, ਫਤਿਹ ਬੁਲਾ ਕੇ, ਸ਼੍ਰੀ ਵਾਹਿਗੁਰੂ ਦਾ ਸੰਸਕਾਰ ਪਾ ਕੇ, ਮੰਜੀ ਸਾਹਿਬ ਦੇ ਪਾਵੇ ਨੂੰ ਧੋ ਕੇ, ਮੁਖ ਮੇਂ ਅੰਮ੍ਰਿਤ ਪਾਓ, ਸਿੱਖ ਧਰਮ ਕੋ ਪ੍ਰਗਟ ਕਰਨਾ ਅਰ 1 ਰੁਪਇਆ ਅਰਦਾਸ ਪੁੱਤਰ ਦੀ ਅਰ ਧੀ ਦੇ 5 ਪੈਸੇ ਰੱਖਣੇ, ਗੁਰੂ ਗ੍ਰੰਥ ਸਾਹਿਬ ਜੀ ਦੀ ਪੂਜਾ ਕਰਨੀ, ਗੁਰਦੁਆਰੇ ਅਥਵਾ ਧਰਮਸ਼ਾਲਾ ਵਿਖੇ ਭੇਜਣੀ ਚਾਹੀਏ। ਯਥਾ ਯੋਗ ਇੱਕ ਗੜਵਾ ਪਾਣੀ ਦਾ ਰੱਖ ਕੇ ਸ਼੍ਰੀ ਜਪਜੀ ਸਾਹਿਬ ਜੀ ਦਾ ਪਾਠ ਕਰ ਥੋੜਾ ਸਾ ਗ੍ਰਹਿ ਵਿਖੇ ਛਿਣਕਣਾ, ਵਾਹਿਗੁਰੂ ਵਾਹਿਗੁਰੂ ਕਹਿ ਕਰ ਰੱਸੀਆਂ ਮੇਂ ਰੁਪਏ ਪਰੋਏ ਦਰਵਾਜ਼ੇ ਦੇ ਅੱਗੇ ਬੰਨ੍ਹਣੇ, ਤੇਰਾ ਦਿਨ ਵਿੱਚ ਉਹ ਜਲ ਥੋੜਾ ਥੋੜਾ ਕਰਕੇ ਸਿੱਖਣੀ ਨੂੰ ਦੇਣਾ ਪੀਣੇ ਕੋ। ਤੇਰਾ ਦਿਨ ਪਿੱਛੋਂ ਇੱਕ ਗਾਗਰ ਪਾਣੀ ਕੀ ਗਰਮ ਕਰ ਰੱਖੇ। ਸ਼੍ਰੀ ਜਪਜੀ ਸਾਹਿਬ, ਸ਼੍ਰੀ ਲਾਵਾਂ ਜੀ, ਆਨੰਦ ਸਾਹਿਬ ਜੀ ਦਾ ਪਾਠ ਕਰ ਸਿੱਖਣੀ ਬਾਲਕ ਕੋ ਇਸ਼ਨਾਨ ਕਰਾ, ਪੰਜ ਰਤਨੀ ਦਾ ਅੰਮ੍ਰਿਤ ਬਣਾ, ਵਾਹਿਗੁਰੂ ਜਾਪ ਕਰ ਸਭ ਕੋ ਦੇਣਾ, ਪੀ ਕਰ ਅਪਵਿੱਤਰ ਹੋਣਾ, 40 ਦਿਨ ਪਿੱਛੋਂ ਸੂਤਕ ਕੱਢਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਜਾ ਕਰ ਚੋਲਾ ਪਾਵਣਾ, ਨਾਮ ਰਖਾਣਾ, ਯਥਾ ਯੋਗ ਭੇਟਾਂ ਪ੍ਰਸਾਦ ਲੈ ਜਾਣਾ। 5 ਬਰਸ ਕਾ ਬੇਟਾ ਬੇਟੀ ਹੋਵੇ ਤਾਂ ਵਿੱਦਿਆ ਪੜ੍ਹਾਉਣੀ ਔਰ 9 ਬਰਸ ਕੇ ਪਿੱਛੇ ਅੰਮ੍ਰਿਤ ਛਕਾਉਣਾ ਔਰ ਆਪਣੇ ਇਸ਼ਟ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪਾਉਣਾ। ਫਿਰ ਹੋਰ ਵਿੱਦਿਆ ਵਿਹਾਰੀ ਸਿਖਲਾਵਣੀਆਂ। ਫਿਰ ਕੁੜਮਾਈ ਹੋਣੇ ਵਕਤ ਆਨੰਦ ਪੜ੍ਹ ਅਰਦਾਸ ਕਰਵਾ, ਭਜਨਵਾਨਾਂ ਬਿਹੰਗਮਾਂ ਕੋ ਅਰਦਾਸ ਦੇ ਕਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਮੱਥਾ ਟੇਕ ਕੇ ਦੀਵਾਨ ਲਗਾਇਆ ਔਰ ਸ਼ਬਦ ਪੜ੍ਹਿਆ, ਮੰਗਲ ਸਾਜ ਭਇਆ ਪ੍ਰਭ ਆਪਣਾ ਗਾਇਆ। ਕੀਰਤਨ ਕਰ ਕੜਾਹ ਪ੍ਰਸ਼ਾਦ ਵਰਤਾਓ। ਸ਼੍ਰੀ ਵਾਹਿਗੁਰੂ ਆਖ ਕੇ ਨੀਂਗਰ ਨੂੰ ਛੁਹਾਰਾ ਸ਼ਗਨ ਦਿਓ, ਪਿੱਛੇ ਸਭ ਕੁਟੰਬ ਪਰਵਾਰ ਛਕੋ ਛਕਾਇਓ। ਵਿਵਾਹ ਦੇ ਪਹਿਲੇ ਚੁੰਗ ਕੇ ਰੋਜ਼, ਤੇਲ ਵਾਲੇ ਰੋਜ਼ ਅਰਦਾਸ ਕਰਕੇ ਕੜਾਹ ਪ੍ਰਸ਼ਾਦ ਕਰਕੇ ਗ੍ਰੰਥ ਸਾਹਿਬ ਦਾ ਪਾਠ ਧਰਾਓ।
ਵਿਵਾਹ ਕੇ ਰੋਜ਼ ਭੋਗ ਪਾਓ, ਗ੍ਰੰਥ ਸਾਹਿਬ ਜੀ ਕੇ ਚੜ੍ਹੇ ਮੂਹਰੇ ਸਿਹਰੇ ਨੀਂਗਰ ਨੂੰ ਬੰਨੋ ਅਤੇ ਨਿਸ਼ਾਨ ਝੂਲਤੇ ਡੰਕੇ ਬਜਾਤੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਅਸਵਾਰੀ ਪਹਿਲੇ ਨਿਕਾਲੋ, ਪੀਛੇ ਸਭ ਲੋਕ ਚੱਲੋ, ਘੋੜੀ ਪਰ ਨੀਂਗਰ ਕੋ ਸਵਾਰ ਕਰ ਲੈ ਚੱਲੋ। ਰਾਗੀ ਕੀਰਤਨ ਕਰਕੇ ਸਾਥ ਹੋਵੈ, ਲਾਗੀ ਵੀ ਸਾਥ ਹੋਵੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਹਜ਼ੂਰ ਲਾਵਾਂ ਦਾ ਪਾਠ ਕਰਨਾ ਔਰ ਲੜਕੇ ਨੂੰ ਗੁਰੂ ਗ੍ਰੰਥ ਸਾਹਿਬ ਕੀਆਂ ਲਾਵਾਂ ਪੜ੍ਹ ਕੇ ਪ੍ਰਕਰਮਾ ਚਾਰ ਕਰਵਾਣੀਆਂ। ਫਿਰ ਸਾਹਮਣੇ ਬਿਠਲਾ ਕੇ ਗ੍ਰੰਥੀ ਸੇ ਸਿੱਖਿਆ ਦੇਵਣੀ, ਭਗਤਾਂ ਕੀ ਸੇਵਾ ਕਰਨੀ, ਹੁਕਮ ਕਰਨਾ, ਹੁਕਮ ਮੰਨਣਾ, ਜੈਸਾ ਲਿਆਵੇ ਸਿਦਕ ਨਾਲ ਛਕਣਾ, ਸੱਸ ਤੇ ਸਹੁਰੇ ਦੀ ਸੇਵਾ ਕਰਨੀ, ਆਗਿਆ ਵਿੱਚ ਚੱਲਣਾ, ਇਹ ਸਿੱਖਿਆ ਦੇਵਣੀ। ਫਿਰ ਆਨੰਦ ਸਾਹਿਬ ਜੀ ਪੜ੍ਹ ਕੇ ਪ੍ਰਸ਼ਾਦ ਵਰਤਾਵਣਾ, ਦੋਨੋਂ ਦੇ ਆਪਸ ਵਿਖੇ ਸਿਰ ਜੋੜੀ ਕਰਨੀ ਔਰ ਲੜਕੇ ਨੂੰ ਸਿੱਖਿਆ ਦੇਵਣੀ, ਇਸ਼ਨਾਨ ਕਰਨਾ, ਨਿਤਨੇਮ ਗੁਰੂ ਕੀ ਬਾਣੀ ਦਾ ਪਾਠ ਕਰਨਾ, ਫਿਰ ਧਰਮ ਦੀ ਕਿਰਤ ਕਰਨੀ, ਅਭਿਆਗਤਾਂ ਨੂੰ ਪ੍ਰਸ਼ਾਦ ਛਕਾਉਣਾ, ਫਿਰ ਜੈਸਾ ਬਖਸ਼ੇ ਵਾਹਿਗੁਰੂ ਵੈਸਾ ਹੀ ਛਕਣਾ ਔਰ ਵਾਹਿਗੁਰੂ ਕੇ ਪਦਾਰਥ ਬਖਸ਼ੇ, ਗੁਰੂ ਕੇ ਗੁਰਦੁਆਰਿਆਂ ਕੇ ਦਰਸ਼ਨ ਕਰਨੇ ਅਰ ਇਹ ਸਿੱਖਿਆ ਲੜਕੇ ਨੂੰ ਦੇਵਣੀਆਂ ਔਰ ਫਿਰ ਡੋਲੀ ਲੈ ਕੇ ਘਰ ਆਵਣਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਗਾਨਾ ਖੋਲ੍ਹਣਾ, ਗੁਰੂ ਕੇ ਹਜ਼ੂਰ ਭੇਟਾ ਯਥਾ ਸ਼ਕਤ ਕਰਨੀ, ਮੱਥਾ ਟੇਕਣਾ, ਫਿਰ ਆਪਣੇ ਵਿਵਹਾਰ ਵਿੱਚ ਲੱਗਣਾ। ਹਰ ਸਿੱਖਾਂ ਨੂੰ ਚਾਹੀਏ ਤੀਰਥ ਯਾਤਰਾ ਕਰਨੀ, ਗੁਰੂ ਕਾ ਬਚਨ ਹੈ। ਵਿਸਾਖੀ ਕਰਤਾਰਪੁਰ ਕਰਨੀ, ਦੀਪਮਾਲਾ ਸ਼੍ਰੀ ਅੰਮ੍ਰਿਤਸਰ ਜੀ ਕਰਨੀ, ਹੋਲਾ ਮਹੱਲਾ ਅਨੰਦਪੁਰ ਸਾਹਿਬ ਜੀ ਕਰਨਾ, ਮਾਘੀ ਮੁਕਤਸਰ ਜੀ ਕਰਨੀ ਔਰ ਨੰਦੇੜ ਸ਼ਹਿਰ ਵਿਖੇ ਸ਼੍ਰੀ ਹਜ਼ੂਰ ਅਬਚਲ ਨਗਰ ਸਾਹਿਬ ਜੀ ਦੇ ਦਰਸ਼ਨ ਕਰਨੇ। ਸਿੱਖਾਂ ਦੇ ਸਰਬ ਮਨੋਰਥ ਸਾਹਿਬ ਦਸਵੇਂ ਪਾਤਸ਼ਾਹ ਜੀ ਪੂਰੇ ਕਰਦੇ ਹਨ ਔਰ 84 ਦੇ ਭੈ ਥੀਂ ਮਹਾਰਾਜ ਛੁਡਾਉਂਦੇ ਹਨ ਔਰ ਭਰੋਸੇ ਵਾਲੇ ਸਿੰਘ ਨੂੰ ਆਪਣੇ ਪਾਸ ਬਿਠਾਉਂਦੇ ਹਨ। ਮਹਾਰਾਜ ਜੀ ਜਿਹੜੇ ਗੁਰਾਂ ਥੀਂ ਬੇਮੁਖ ਹੈ, ਭਰੋਸੇ ਵਾਲੇ ਸਿੰਘਾਂ ਦੇ ਭਰੋਸੇ ਨੂੰ ਤੋੜਦੇ ਹੈ ਔਰ ਗੁਰੂ ਦੀ ਨਿੰਦਿਆ ਕਰਦੇ ਹਨ, ਉਹ ਕਾਕ ਵਾਂਗੂ ਵਿਸ਼ਟਾ ਫੋਲਦੇ ਹਨ ਔਰ ਸਰੀਰ ਤਿਆਗ ਕੇ ਸੂਰ ਦੀ, ਕੂਕਰ ਦੀ ਔਰ ਚਮਗਿੱਦੜ ਦੀ ਜੂਨ ਪਾਉਂਦੇ ਹਨ। ਔਰ ਹੋਰ ਤੀਰਥਾਂ ਦੇ ਨਾਮ ਮਹਾਰਾਜ ਜੀ ਸਿੱਖਾਂ ਦੇ ਉਧਾਰ ਲਈ ਸੁਣਾਉਂਦੇ ਹੈ। ਜੇਠ ਸੁਦੀ ਚੌਥ ਮੇਲਾ ਲਾਹੌਰ ਡੇਰੇ ਸਾਹਿਬ ਜੀ ਕਰੇ, ਪਰੰਤੂ ਪਹਿਲੇ ਪਹਿਰ ਸਵੇਰ ਦੀ ਦੀਵਾਨਖਾਨੇ ਜੋ ਸ਼੍ਰੀ ਗੁਰੂ ਰਾਮਦਾਸ ਜੀ ਚੂਨਾ ਮੰਡੀ ਮੇਂ ਹੈ, ਜਹਾਂ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਨੇ 2 ਬਰਸ ਬੈਠ ਕਰ ਮਗਨ ਹੋਕਰ ਉਪਦੇਸ਼ ਦੇਕਰ ਨਿਹਾਲ ਕੀਆ ਔਰ ਹਜ਼ਾਰੇ ਕੇ ਸ਼ਬਦ ਜਹਾਂ ਉਚਾਰੇ ਹੈਂ। ਔਰ ਚੁਹੱਟੇ ਬਾਜ਼ਾਰ ਵਿੱਚ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਕੇ ਦਰਬਾਰ ਕਾ ਦਰਸ਼ਨ ਕਰੋ, ਜਹਾਂ ਦੁਨੇ ਚੰਦ ਖੱਤਰੀ ਕੇ ਪਿਤਾ ਕਾ ਉਧਾਰ ਕੀਆ ਹੈ। ਔਰ ਸ਼੍ਰੀ ਮੁਖਵਾਕ ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ ਉਚਾਰਨ ਕੀਆ ਦਰਸ਼ਨ ਕਰੈ। ਬਿਆਸ ਪੂਜਾ ਕੋ ਗੁਰੂ ਗ੍ਰੰਥ ਸਾਹਿਬ ਜੀ ਕਾ ਪੂਜਨ ਕਰੋ। ਚਤੁਰਮਾਸੇ ਵਿਖੇ ਪਾਉਂਟਾ ਸਾਹਿਬ, ਚਮਕੌਰ ਸਾਹਿਬ ਕਾ ਦਰਸ਼ਨ ਕਰੋ। ਦਸਵੀਂ ਕੋ ਸ਼੍ਰੀ ਹਰਸਰ ਦਰਸ਼ਨ ਕਰੋ। ਘੁੱਕੇ ਵਾਲੀ ਗੁਰੂ ਕਾ ਰੋਡ ਕਾ ਦਰਸ਼ਨ ਕਰੋ। ਫਿਰ ਖਾਲਸਾ ਜੀ ਸ਼੍ਰੀ ਅੰਮ੍ਰਿਤਸਰ ਜੀ ਕਾ ਦਰਸ਼ਨ ਕਰੋ। ਮੇਰਾ ਪੂਰਨ ਕਰਮ ਧਾਮ ਹੈ। ਪ੍ਰੇਮੀ ਨੇਮੀ ਗਿਆਨੀ ਧਿਆਨੀ ਬਿਗਮ ਬਿਬੇਕ ਹਠੀਏ ਤਪੀਏ ਸਾਧੂ ਅੰਨ ਬਚਨ ਕੇ ਧਨੀ ਉਸ ਜਗ੍ਹਾ ਵਿਖੇ ਨਿਵਾਸ ਕਰਨਗੇ। ਧਰਮ ਅਰਥ ਕਾਮ ਮੋਖ ਚਾਰ ਫਲਦਾਇਕ ਸਥਾਨ ਹੈ। ਸਰਬ ਤੀਰਥੋਂ ਕਾ ਬੜਾ ਤੀਰਥ ਹੈ। ਸ਼ਰਾਧੋਂ ਕੀ ਪਹਿਲੀ ਪੂਰਨਮਾਸ਼ੀ ਗੋਬਿੰਦ ਸਾਹਿਬ ਜੀ ਦਾ ਦਰਸ਼ਨ ਕਰੋ। ਬਾਵਲੀ ਸਾਹਿਬ ਇਸ਼ਨਾਨ ਕਰੋ। ਦੀਵਾਲੀ ਦਾ ਮੇਲਾ ਬੈਕੁੰਠਪੁਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਦਰਸ਼ਨ ਕਰੋ। ਕੜਾਹ ਪ੍ਰਸ਼ਾਦ ਕਰਾਓ। ਸ਼੍ਰੀ ਅੰਮ੍ਰਿਤਸਰ ਜੀ ਗੁਰਪੁਰੀ ਹੈ। ਟੁਕੜੀ ਦਾ ਮੇਲਾ ਕੱਤਕ ਸੁਦੀ ਪੂਰਨਮਾਸ਼ੀ ਨੂੰ ਸ਼੍ਰੀ ਨਨਕਾਣੇ ਸਾਹਿਬ ਜੀ ਕਾ ਦਰਸ਼ਨ ਦੀਦਾਰ ਕਰੋ। ਫਿਰ ਲਾਹੌਰ ਸ਼ਹਿਰ ਵਿਖੇ ਆਕਰ ਗੁਰਦੁਆਰਿਆਂ ਦੇ ਦਰਸ਼ਨ ਕਰੋ। ਪੋਹ ਸੁਦੀ ਸਪਤਮੀ ਪਟਨੇ ਸ਼ਹਿਰ ਵਿਖੇ ਦਰਸ਼ਨ ਕਰੋ। ਮਾਘੀ ਮੁਕਤਸਰ ਦੀ ਦਰਸ਼ਨ ਕਰੋ। ਪੁਨਹ ਆਨੰਦਪੁਰ, ਕੇਸਗੜ੍ਹ ਸਾਹਿਬ ਜੀ, ਕੀਰਤਪੁਰ ਗੁਰੂ ਕਾ ਲਾਹੌਰ, ਨੈਣਾ ਦੇਵੀ ਹੋਲਾ ਮਹੱਲਾ ਕਰੋ। ਫਿਰ ਚੇਤਰੇ 14 ਸ਼੍ਰੀ ਤਰਨਤਾਰਨ ਸਾਹਿਬ ਜੀ ਕੇ ਦਰਸ਼ਨ ਕਰੋ। ਮਹੀਨੇ ਦੇ ਮਹੀਨੇ ਜੋ ਦਰਸ਼ਨ ਕਰੇਗਾ, ਸਰੀਰ ਅਰੋਗ, ਪੁੱਤਰ ਧਨ ਆਦਿਕ ਮਿਲਣਗੇ। ਜਿਸ ਦੇ ਸਰੀਰ ਨੂੰ ਕੁਸ਼ਟ ਆਦਿਕ ਰੋਗ ਹੋਵੇਗਾ, ਉਹ ਵੀ ਗੁਰੂ ਅਰਜਨ ਦੇਵ ਜੀ ਦੂਰ ਕਰਨਗੇ। ਦਮਦਮਾ ਸਾਹਿਬ ਜੀ ਗੁਰੂ ਕੀ ਕਾਸ਼ੀਪੁਰੀ ਹੈ, ਦਰਸ਼ਨ ਕਰੋ। ਪਰ ਧਨ, ਪਰ ਤਨ, ਪਰ ਅਪਵਾਦ ਸੇ ਬਚੋ। ਗਰੀਬ ਦੁਖੀ ਪਰ ਦਇਆ ਕਰੋ। ਪੁੰਨ ਦਾਨ ਜਗ ਤਲਾਬ ਖੂਹ ਬਾਵਲੀ ਲਵਾਓ, ਲੱਜ ਡੋਲ ਪਾਓ, ਖੂਹ ਲਵਾਏ ਦਾ ਪੁੰਨ ਹੈ। ਦੋਹਰਾ। ਸ਼੍ਰੀ ਗੁਰੂ ਦੀਨ ਦਿਆਲ ਜੀ ਕਿਰਪਾ ਕਰੀ ਅਗਾਧ, ਸਿੱਖਿਆ ਮਾਨੇ ਗੁਰੂ ਕੀ ਸਿੱਖ ਸੰਤ ਮਿਲ ਸਾਧ। ਸੁਣ ਕਰ ਗੁਰੂ ਜੀ ਕੇ ਬਚਨ ਅਮੋਲਕ ਸਿੱਖ ਪ੍ਰਸੰਨ ਹੋਏ। ਵਾਹਿਗੁਰੂ ਜੀ, ਧੰਨ ਗੁਰੂ ਜੀ ਕਹਿ ਕੇ ਦਰਸ਼ਨ ਕਰਕੇ ਭੇਟਾ ਚੜ੍ਹਾ ਆਪਣੇ ਆਪਣੇ ਘਰਾਂ ਨੂੰ ਸੰਗਤ ਚੱਲਦੀ ਪਈ। ਤਬ ਪਿਸ਼ੌਰ ਦੀ ਸੰਗਤ, ਰਾਵਲਪਿੰਡੀ ਦੀ ਸੰਗਤ ਅਰਜ਼ ਕਰੀ, ਸ਼ਬਦ ਪੜ੍ਹ ਕਰ ਸੁਣਾਇਆ। ਹਉ ਵਾਰੀ ਜੀਉ ਵਾਰੀ ਨਿਰੰਕਾਰੀ ਨਾਮ ਧਿਆਵਣਾ। ਜਦ ਸਾਹਿਬਾਂ ਤੁਕ ਸੁਣੀ ਤਾਂ ਮਹਾਰਾਜ ਜੀ ਨੇ ਕਿਹਾ, ਨਿਰੰਕਾਰੀ ਪੰਥ ਗੁਰੂ ਨਾਨਕ ਸਾਹਿਬ ਜੀ ਕਾ ਹੈ। ਜਦ ਗੋਰਖਨਾਥ ਨਾਲ ਸੁਮੇਰ ਪਰਬਤ ਪਰ ਗੋਸ਼ਟ ਹੋਈ ਹੈ, ਗੋਰਖ ਜੀ ਪੁੱਛੇ, ਆਪ ਕੌਣ ਹੈ? ਤਾਂ ਗੁਰੂ ਜੀ ਕਿਹਾ, ਗੁਰੂ ਨਾਨਕ ਨਿਰੰਕਾਰੀ ਮੇਰਾ ਨਾਮ ਹੈ। ਨਿਰੰਕਾਰੀ ਆਦਿ ਪੰਥ ਚੱਲੇਗਾ। ਤਬ ਉਸ ਪੰਥ ਕਾ ਹੁਕਮ ਸੁਣਕਰ ਅਰਜ਼ ਕਰ ਕਹਾ, ਮਹਾਰਾਜ ਜੀ, ਹੁਕਮ ਹੋਵੇ ਤਾਂ ਅਸੀਂ ਪੰਥ ਚਲਾਈਏ। ਪੰਥ ਚਲਾਓ ਪਰ ਜਪਾਓ ਵਾਹਿਗੁਰੂ ਵਾਹਿਗੁਰੂ ਕੋ ਕਹਾਓ। ਇਤਨਾ ਬਚਨ ਸੁਣਕਰ ਸੰਗਤ ਚਲਤੀ ਭਈ। ਸੱਚੇ ਗੁਰੂ ਸਮਾਧ ਲਗਾਈ। ਸਾਖੀ ਲਿਖੀ ਲਿਖਾਰੀ। ਬੋਲੇ ਸਰਬ ਖਾਲਸਾ ਜੀ ਵਾਹਿਗੁਰੂ।